ਕੀ ਫੈਸਲਾ ਕੀ ਹੈਗਾ?
ਸਰ, ਇਹ ਨਾ ਸਾਡੀ ਮਜਬੂਰੀ ਬਣ ਗਈ ਪਿੰਡ ਦਾ ਮਾਹੌਲ ਦੇਖਦਿਆਂ ਹੋਇਆਂ, ਕਿਉਂਕਿ ਜੋ ਇੱਥੇ ਕੰਮ ਆ, ਜਿੱਦਾਂ ਬੱਚੇ ਆਪਸ ਵਿੱਚ ਵਿਆਹ ਕਰਵਾਉਂਦੇ ਪਿੰਡ ਦੇ ਪਿੰਡ ਵਿੱਚ। 15 ਤਰੀਕ ਨੂੰ ਇਹ ਮਤਾ ਪਿਆ ਜੀ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ, ਅਗਰ ਭਵਿੱਖ ਦੇ ਵਿੱਚ ਅੱਗੇ ਜਾ ਕੇ ਕੋਈ ਲੜਕਾ ਪਿੰਡ ਦਾ ਜਾਂ ਕੋਈ ਲੜਕੀ ਆਪਸ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦਾ ਪੂਰਨ ਬਾਈਕਾਟ ਹੋਵੇਗਾ ਪਿੰਡ ਵੱਲੋਂ, ਉਹਨਾਂ ਦੇ ਪਰਿਵਾਰ ਦਾ ਬਾਈਕਾਟ ਹੋਵੇਗਾ। ਜੇ ਅਗਰ ਉਹ ਸਾਲ ਇੱਕ ਬਾਹਰ ਰਹਿ ਕੇ ਕੋਈ ਵੀ ਕੋਰਟ ਤੋਂ ਆਰਡਰ ਲੈ ਕੇ ਪਿੰਡ ਆਉਂਦੇ ਆ ਵੀ ਅਸੀਂ ਪਿੰਡ ਰਹਿਣਾ, ਉਹਨਾਂ ਨੂੰ ਪਿੰਡ 'ਚ ਵੜਨ ਨਹੀਂ ਦਿੱਤਾ ਜਾਊਗਾ। ਕੁਝ ਜਿੱਦਾਂ ਵਹੁਟੀਆਂ ਮੁੰਡਿਆਂ ਦੇ ਨਾਲ ਚਲੇ ਗਈਆਂ ਇੱਥੋਂ। ਅੱਛਾ। ਜੇ ਉਹ ਸਾਲ ਇੱਕ ਤੋਂ ਬਾਹਰ ਰਹਿ ਰਹੇ ਜਾਂ ਕੁਝ ਵੀ ਆ, ਜੇ ਉਹ ਕਹਿਣ ਕੱਲ੍ਹ ਨੂੰ ਆ ਕੇ ਇੱਥੇ ਰਹਿਣਾ, ਉਹਨਾਂ ਨੂੰ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ। ਬੱਚਿਆਂ ਦੇ ਭਵਿੱਖ ਦਾ ਫੈਸਲਾ ਔਰ ਅੱਗੇ ਤੋਂ ਇਹੋ ਜਿਹੀ ਕੋਈ ਸਾਡੇ ਕੁਤਾਹੀ ਨਾ ਹੋਵੇ, ਕੋਈ ਅੱਗੇ ਤੋਂ ਇਦਾਂ ਦਾ ਕੋਈ ਕਰਮ ਨਾ ਕਰੇ ਵੀ ਸਾਨੂੰ ਪਿੰਡ ਨੂੰ ਪੂਰੇ ਨੂੰ ਸ਼ਰਮਿੰਦਗੀ ਉਠਾਉਣੀ ਪਵੇ।
ਕਾਨੂੰਨ ਤਾਂ ਇਹ ਇਜਾਜ਼ਤ ਹੀ ਨਹੀਂ ਦਿੰਦਾ ਵੀ ਆਪਾਂ ਕਿਸੇ ਨੂੰ ਕਿਤੇ ਵਿਆਹ ਕਰਾਉਣ ਤੋਂ ਰੋਕ ਸਕਦੇ ਹਾਂ।
ਦੋ ਪਰਿਵਾਰ ਆਪਸ ਵਿੱਚ ਲਾਗੇ ਲਾਗੇ ਕੋਈ ਲੜਕਾ ਲੜਕੀ ਵਿਆਹ ਕਰਾਉਂਦੇ ਆ, ਉਹ ਭੈਣ ਭਰਾ ਹੋਏ। ਅਸੀਂ ਇੱਥੇ ਰਹਿੰਦੇ ਆ, ਅਸੀਂ ਇੱਕ ਨੂੰ ਕਿਸੇ ਨੂੰ ਚਾਚਾ ਕਹਿੰਦੇ, ਕਿਸੇ ਨੂੰ ਤਾਇਆ ਕਹਿੰਦੇ ਆ, ਸਕਿਆਂ ਵਾਂਗ ਵਰਤਦੇ ਆ। ਸ਼ਹਿਰਾਂ ਦੇ ਵਿੱਚ ਕੀ ਆ, ਕੋਈ ਇੱਕ ਤੋਂ ਦੂਜੇ ਦਰਵਾਜ਼ੇ ਨੂੰ ਨਹੀਂ ਜਾਣਦਾ। ਚਲੋ ਕਾਨੂੰਨ ਆਪਣਾ ਕੰਮ ਕਰਦਾ ਜੀ, ਅਸੀਂ ਆਪਣਾ ਕੰਮ ਕਰਨਾ, ਅਸੀਂ ਪਿੰਡ ਪੱਧਰ ਤੇ ਕੰਮ ਕਰਨਾ।
ਮੈਂ ਕਾਨੂੰਨ ਦੇ ਅਗੇਂਸਟ ਤਾਂ ਨਹੀਂ ਤੁਸੀਂ ਜਾ ਰਹੇ ਹੋ? ਕਾਨੂੰਨੀ ਤੌਰ ਤੇ ਤਾਂ ਕੋਈ ਵੀ ਕਿਸੇ ਨਾਲ ਵਿਆਹ ਕਰਾ ਸਕਦਾ, ਤੁਸੀਂ ਤਾਂ ਸਮਾਜਿਕ ਤੌਰ ਦੇ ਉੱਤੇ ਇਹ ਗੱਲ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ।
ਤਾਂ ਸਮਾਜਿਕ ਤੌਰ ਦੇ ਉੱਤੇ ਮਤਲਬ ਇਹੀ ਸਮਝੀਏ ਵੀ ਕੱਲ੍ਹ ਨੂੰ ਜੇਕਰ ਉਹਨਾਂ ਨੇ ਮੰਨ ਲਓ ਘਰ ਦੇ ਵਿੱਚ ਕੋਈ ਧਾਰਮਿਕ ਫੰਕਸ਼ਨ ਕਰਾਉਣਾ ਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਕਹਿ ਲਈਏ, ਧਰਮਸ਼ਾਲਾ ਤੋਂ ਸਮਾਨ ਵੀ ਨਹੀਂ ਵਰਤਣ ਦਿੱਤਾ ਜਾਊਗਾ?
ਬਿਲਕੁਲ ਜੀ, ਪੂਰਨ ਬਾਈਕਾਟ ਹੋਵੇਗਾ ਜੀ। ਬੜੇ ਔਖੇ ਧੀਆਂ ਪੁੱਤਰ ਪਲਦੇ ਆ ਜੀ, ਪੜ੍ਹਾਉਂਦੇ ਆ, ਲਿਖਾਉਂਦੇ ਆ, ਪਾਲਦੇ ਆ। ਜੇ ਪੁੱਤਰ ਧੀ 20 ਸਾਲ ਦਾ ਹੋ ਕੇ ਮੱਥੇ ਕਲੰਕ ਮੜ੍ਹ ਜਾਏ ਜੀ, ਐਸੇ ਧੀ ਪੁੱਤ ਤੋਂ ਕੁਝ ਨਹੀਂ ਲੈਣਾ ਜੀ।
ਦੇਖ ਦੇਖ ਕੇ ਧੀਆਂ ਪੁੱਤ ਸਾਰੇ ਖਰਾਬ ਹੁੰਦੇ ਇੱਕ ਦੂਜੇ ਵੱਲ। ਤੇ ਇਹ ਤਾਂ ਸਾਨੂੰ ਬਹੁਤ ਚੰਗਾ ਲੱਗਦਾ ਵੀ ਜਿਹੜਾ ਸਰਪੰਚ ਸਾਹਿਬ ਨੇ ਇਹੋ ਜਿਹਾ ਫੈਸਲਾ ਲਿਆ। ਇਹੋ ਜਿਹੇ ਗਲਤ ਕੰਮ ਹੁੰਦੇ ਕਿਸੇ ਤੋਂ ਵੀ ਨਹੀਂ ਜਰ ਹੁੰਦੇ। ਜੇ ਅੱਜ ਕਿਸੇ ਦੇ ਬੱਚੇ ਨੇ ਕੀਤਾ, ਭਲਕੇ ਸਾਡੇ ਵੀ ਕਰਨਗੇ।
ਪ੍ਰਵਾਸੀ ਆ, ਉਹ ਸਾਡੇ ਪੰਜਾਬੀਆਂ ਦੇ ਗਲ ਪੈਣ ਲੱਗ ਪਏ ਜੀ। ਉਹਦੇ ਮੱਦੇਨਜ਼ਰ ਇਹ ਵੀ ਸਾਡਾ ਸਾਂਝਾ ਹੀ ਫੈਸਲਾ ਸੀ ਵੀ ਪਿੰਡ ਦੇ ਵਿੱਚ ਜਾਂ ਪ੍ਰਵਾਸੀਆਂ ਨੂੰ ਨਾ ਤਾਂ ਘਰ ਦਿੱਤਾ ਜਾਊਗਾ ਮੁੱਲ, ਨਾ ਜ਼ਮੀਨ ਦਿੱਤੀ ਜਾਵੇਗੀ।
On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਹੁਸ਼ਿਆਰਪੁਰ ਦੇ ਇੱਕ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਜੇਕਰ ਪਿੰਡ ਦੇ ਵਿੱਚ ਹੀ ਪਿੰਡ ਦਾ ਵਸਨੀਕ ਮੁੰਡਾ ਜਾਂ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਣਗੇ ਤਾਂ ਉਸ ਦਾ ਸਮਾਜਿਕ ਤੌਰ ਦੇ ਉੱਤੇ ਬਾਈਕਾਟ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਕਈ ਹੋਰ ਸਖਤ ਫੈਸਲੇ ਇਸ ਪੰਚਾਇਤ ਦੇ ਵੱਲੋਂ ਲਏ ਗਏ ਨੇ। ਕਿਉਂ ਇਹ ਨੌਬਤ ਆਈ ਕਿ ਇਸ ਤਰੀਕੇ ਦਾ ਇੱਕ ਮਤਾ ਪਾਸ ਕਰਨਾ ਪਿਆ ਪੰਚਾਇਤ ਨੂੰ, ਸਾਰੀ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਉਹਨਾਂ ਨਾਲ ਲੰਬੜਦਾਰ ਔਰ ਬਹੁਤ ਸਾਰੇ ਪਤਵੰਤੇ ਸੱਜਣ ਮੌਜੂਦ ਨੇ। ਪਹਿਲਾਂ ਤਾਂ ਜੀ ਸਮਾਂ ਦੇਣ ਲਈ ਪੰਚਾਇਤ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬੜਾ ਸਖਤ ਜਿਹਾ ਫੈਸਲਾ ਲਿਆ ਗਿਆ ਤੁਹਾਡੇ ਪਿੰਡ ਦੇ ਵੱਲੋਂ, ਕੀ ਫੈਸਲਾ ਕੀ ਹੈਗਾ?
ਇਹ ਸਰ, ਇਹ ਨਾ ਸਾਡੀ ਮਜਬੂਰੀ ਬਣ ਗਈ ਪਿੰਡ ਦਾ ਮਾਹੌਲ ਦੇਖਦਿਆਂ ਹੋਇਆਂ, ਕਿਉਂਕਿ ਜੋ ਇੱਥੇ ਕੰਮ ਆ, ਜਿੱਦਾਂ ਬੱਚੇ ਆਪਸ ਵਿੱਚ ਵਿਆਹ ਕਰਵਾਉਂਦੇ ਪਿੰਡ ਦੇ ਪਿੰਡ ਵਿੱਚ, ਦੋ ਤਿੰਨ ਕੇਸ ਹੋ ਚੁੱਕੇ ਆ। ਤੇ ਜਿੱਦਾਂ ਕੁਝ ਸਾਡੇ ਔਰਤਾਂ ਇੱਥੇ ਵਿਆਹੀਆਂ ਹੋਈਆਂ, ਉਹ ਵੀ ਕੁਝ ਕਮੈਂਟ ਇਦਾਂ ਦੇ ਹੁੰਦੇ ਵੀ ਮੈਂ ਦੂਏ ਘਰ ਰਹਿਣਾ ਜਾ ਕੇ। ਇਹਨਾਂ ਵੱਲ ਦੇਖਦਿਆਂ ਹੋਇਆਂ ਸਾਨੂੰ ਇਹ ਸਾਰੀ ਪੰਚਾਇਤ ਨੂੰ, ਸਾਡੇ ਜਿੰਨੇ ਵੀ ਸਾਬਕਾ ਸਰਪੰਚ ਆ, ਤਿੰਨ ਸਾਬਕਾ ਸਰਪੰਚ, ਉਹ ਤੋਂ ਬਾਅਦ ਲੰਬੜਦਾਰ ਤੇ ਜਿੰਨੇ ਪਤਵੰਤੇ ਸੱਜਣ ਆ ਸਿਆਣੇ, ਇਹ ਸਾਰੇ ਸਾਡੀ ਪੰਚਾਇਤ ਨੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਫਿਰ ਇੱਕ ਫੈਸਲਾ ਲਿਆ, ਜਿਹੜਾ ਕਿ ਮਤਾ ਪਾਇਆ ਗਿਆ। 15 ਤਰੀਕ ਨੂੰ ਇਹ ਮਤਾ ਪਿਆ ਜੀ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ, ਅਗਰ ਭਵਿੱਖ ਦੇ ਵਿੱਚ ਅੱਗੇ ਜਾ ਕੇ ਕੋਈ ਲੜਕਾ ਪਿੰਡ ਦਾ ਜਾਂ ਕੋਈ ਲੜਕੀ ਆਪਸ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦਾ ਪੂਰਨ ਬਾਈਕਾਟ ਹੋਵੇਗਾ ਪਿੰਡ ਵੱਲੋਂ, ਉਹਨਾਂ ਦੇ ਪਰਿਵਾਰ ਦਾ ਬਾਈਕਾਟ ਹੋਵੇਗਾ। ਜੇ ਅਗਰ ਉਹ ਸਾਲ ਇੱਕ ਬਾਹਰ ਰਹਿ ਕੇ ਕੋਈ ਵੀ ਕੋਰਟ ਤੋਂ ਆਰਡਰ ਲੈ ਕੇ ਪਿੰਡ ਆਉਂਦੇ ਆ ਵੀ ਅਸੀਂ ਪਿੰਡ ਰਹਿਣਾ, ਉਹਨਾਂ ਨੂੰ ਪਿੰਡ 'ਚ ਵੜਨ ਨਹੀਂ ਦਿੱਤਾ ਜਾਊਗਾ। ਕੁਝ ਜਿੱਦਾਂ ਵਹੁਟੀਆਂ ਮੁੰਡਿਆਂ ਦੇ ਨਾਲ ਚਲੇ ਗਈਆਂ ਇੱਥੋਂ। ਅੱਛਾ। ਜੇ ਉਹ ਸਾਲ ਇੱਕ ਤੋਂ ਬਾਹਰ ਰਹਿ ਰਹੇ ਜਾਂ ਕੁਝ ਵੀ ਆ, ਜੇ ਉਹ ਕਹਿਣ ਕੱਲ੍ਹ ਨੂੰ ਆ ਕੇ ਇੱਥੇ ਰਹਿਣਾ, ਉਹਨਾਂ ਨੂੰ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ। ਅੱਛਾ। ਕਿਉਂਕਿ ਇਹ ਸਾਰੇ ਨਗਰ ਦਾ ਸਾਂਝਾ ਫੈਸਲਾ, ਬੱਚਿਆਂ ਦੇ ਭਵਿੱਖ ਦਾ ਫੈਸਲਾ, ਔਰ ਅੱਗੇ ਤੋਂ ਇਹੋ ਜਿਹੀ ਕੋਈ ਸਾਡੇ ਕੁਤਾਹੀ ਨਾ ਹੋਵੇ, ਕੋਈ ਅੱਗੇ ਤੋਂ ਇਦਾਂ ਦਾ ਕੋਈ ਕਰਮ ਨਾ ਕਰੇ ਵੀ ਸਾਨੂੰ ਪਿੰਡ ਨੂੰ ਪੂਰੇ ਨੂੰ ਸ਼ਰਮਿੰਦਗੀ ਉਠਾਉਣੀ ਪਵੇ। ਇਹਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਮਤੇ ਪਾਏ ਗਏ, ਜਿਹਦੇ ਵਿੱਚ ਇੱਕ ਮਤਾ ਹੋਰ ਅਹਿਮ ਕਿ ਜਿੱਦਾਂ ਸਾਡੇ ਪਿੰਡ ਦੇ ਵਿੱਚ
ਮੈਂ ਉੱਤੇ ਵੀ ਆਊਂਗਾ, ਪਹਿਲਾਂ ਸਰਪੰਚ ਸਾਹਿਬ ਦੱਸਿਓ, ਇਹ ਜਦੋਂ ਮਤਾ ਪਾਇਆ, ਆਪਸੀ ਪੰਚਾਇਤ ਨੇ ਸਾਰੀ ਸਹਿਮਤੀ ਕੀਤੀ, ਤੁਸੀਂ ਕਿਹਾ ਸਾਬਕਾ ਸਰਪੰਚ, ਪਿੰਡ ਦੇ ਬਹੁਤ ਸਾਰੇ ਬਜ਼ੁਰਗ ਵੀ ਤੁਹਾਡੇ ਨਾਲ ਆਏ, ਨੌਜਵਾਨਾਂ ਨੂੰ ਵੀ ਤੁਸੀਂ ਨਾਲ ਲਿਆ, ਤੁਸੀਂ ਕਹਿ ਰਹੇ ਹੋ। ਕਾਨੂੰਨੀ ਪੱਖ ਤੋਂ ਕਿਵੇਂ ਤੁਸੀਂ ਇਸ ਫੈਸਲੇ ਨੂੰ ਦੇਖਿਆ ਵੀ ਅਸੀਂ ਕਾਨੂੰਨੀ ਪੱਖ ਤੋਂ ਕਿਵੇਂ ਦੇਖ ਰਹੇ ਹੋ? ਕਿਉਂਕਿ ਕਾਨੂੰਨ ਤਾਂ ਇਹ ਇਜਾਜ਼ਤ ਹੀ ਨਹੀਂ ਦਿੰਦਾ ਵੀ ਆਪਾਂ ਕਿਸੇ ਨੂੰ ਕਿਤੇ ਵਿਆਹ ਕਰਾਉਣ ਤੋਂ ਰੋਕ ਸਕਦੇ ਹਾਂ।
ਚਲੋ, ਸਾਰਿਆਂ ਵਾਸਤੇ ਕਾਨੂੰਨ ਹੈ, ਪਰ ਪਿੰਡ ਦੇ ਵਿੱਚ ਅਸੀਂ ਭਾਈਚਾਰੇ ਵਿੱਚ ਰਹਿੰਦੇ ਹਾਂ। ਇੱਕ ਪਰਿਵਾਰ ਦੇ ਅੱਗੇ ਕਈ ਕਈ ਪਰਿਵਾਰ ਬਣ ਗਏ। ਉਹਦੇ ਹਿਸਾਬ ਨਾਲ ਜੇ ਦੋ ਪਰਿਵਾਰ ਆਪਸ ਵਿੱਚ ਲਾਗੇ ਲਾਗੇ ਕੋਈ ਲੜਕਾ ਲੜਕੀ ਵਿਆਹ ਕਰਾਉਂਦੇ ਆ, ਉਹ ਭੈਣ ਭਰਾ ਹੋਏ। ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਇੱਕ ਨੂੰ ਕਿਸੇ ਨੂੰ ਚਾਚਾ ਕਹਿੰਦੇ ਹਾਂ, ਕਿਸੇ ਨੂੰ ਤਾਇਆ ਕਹਿੰਦੇ ਹਾਂ, ਸਕਿਆਂ ਵਾਂਗ ਵਰਤਦੇ ਹਾਂ। ਸ਼ਹਿਰਾਂ ਦੇ ਵਿੱਚ ਕੀ ਆ, ਕੋਈ ਇੱਕ ਤੋਂ ਦੂਜੇ ਦਰਵਾਜ਼ੇ ਨੂੰ ਨਹੀਂ ਜਾਣਦਾ। ਤੇ ਕਾਨੂੰਨ ਬੇਸ਼ੱਕ ਦੀ ਬਣਾਇਆ, ਪਰ ਪਿੰਡਾਂ ਦੇ ਦੇਖਦੇ ਹੋਏ, ਇਸ ਕੰਡੀਸ਼ਨ ਨੂੰ ਦੇਖਦੇ ਹੋਏ ਕਿ ਪਿੰਡਾਂ 'ਚ ਸਾਰੇ ਚਾਚੇ ਤਾਏ ਭੈਣ ਭਰਾਵਾਂ ਵਾਂਗ ਮਿਲਦੇ ਆ, ਇਸ ਕਰਕੇ ਇਹ ਅਸੀਂ ਪਿੰਡ ਦਾ, ਇਸ ਕਰਕੇ ਇਹ ਸਾਨੂੰ ਮਤਾ ਪਾਉਣਾ ਪਿਆ। ਚਲੋ, ਕਾਨੂੰਨ ਆਪਣਾ ਕੰਮ ਕਰਦਾ ਜੀ, ਅਸੀਂ ਆਪਣਾ ਕੰਮ ਕਰਨਾ, ਅਸੀਂ ਪਿੰਡ ਪੱਧਰ ਤੇ ਕੰਮ ਕਰਨਾ।
ਮੈਂ ਇਹੀ ਚੀਜ਼ ਸਪਸ਼ਟ ਕਰਨਾ ਚਾਹੁੰਦਾ ਸੀਗਾ ਵੀ ਤੁਹਾਡਾ ਕਾਨੂੰਨ ਦੇ ਅਗੇਂਸਟ ਤਾਂ ਨਹੀਂ ਤੁਸੀਂ ਜਾ ਰਹੇ ਹੋ। ਕਾਨੂੰਨੀ ਤੌਰ ਤੇ ਤਾਂ ਕੋਈ ਵੀ ਕਿਸੇ ਨਾਲ ਵਿਆਹ ਕਰਾ ਸਕਦਾ, ਤੁਸੀਂ ਤਾਂ ਸਮਾਜਿਕ ਤੌਰ ਦੇ ਉੱਤੇ ਇਹ ਗੱਲ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ, ਤੁਹਾਡੀ ਸਹੀ ਗੱਲ ਹੈ ਜੀ।
ਇਹ ਸਮਾਜਿਕ ਮਰਯਾਦਾ ਵੀ ਹੈ ਨਾ।
ਇਹ ਇਦਾਂ ਜੀ, ਜਿੱਦਾਂ ਹੁਣ ਇਹ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਅਸੀਂ ਮਾੜੀ ਜਿਹੀ ਗੱਲ ਦੀ ਸ਼ਰਮ ਮੰਨਦੇ ਆ।
ਕਾਨੂੰਨ ਮੰਨ ਲਓ ਜੱਜ ਸਾਹਿਬ ਨੇ, ਕਿਸੇ ਨੇ ਵੀ ਇਹ ਕਹਿ ਤਾ ਜੀ ਇਹ ਅਧਿਕਾਰ ਆ, ਕੋਈ ਵਿਆਹ ਕਰਾ ਸਕਦਾ 18 ਸਾਲ ਤੋਂ ਬਾਅਦ। ਪਰ ਪਿੰਡਾਂ ਦੇ ਵਿੱਚ ਹਜੇ ਤੱਕ ਸਾਡਾ ਇਦਾਂ ਦਾ ਮਾਹੌਲ ਨਹੀਂ ਹੋਇਆ ਵੀ ਅਸੀਂ ਕਹਿ ਦਈਏ ਜੀ ਪਿੰਡ ਦਾ ਘਰ ਦੇ ਮੂਹਰੇ ਘਰ ਹੋਵੇ। ਇੱਕ ਥੋੜੇ ਦਿਨ ਹੋਏ ਸਾਡੇ ਕੇਸ ਹੋਇਆ, ਘਰ ਦੇ ਨਾਲ ਘਰ ਆ ਜੀ, ਦੱਸੋ ਉਹ ਕੀ ਕਰੇਗਾ? ਪਿੰਡ ਦੇ ਵਿੱਚ ਹੁਣ ਇਹ ਕੰਮ ਹੁੰਦੇ ਆ, ਰੋਕਣੇ ਤਾਂ ਕਿਸੇ ਨਾ ਕਿਸੇ ਨੂੰ ਪੈਣੇ ਆ ਜੀ। ਇਹ ਪਿੰਡ ਪੱਧਰ ਤੇ ਮਤੇ ਪੈ ਰਹੇ ਆ ਜੀ, ਪਏ ਵੀ ਆ ਤੇ ਪੈਣੇ ਵੀ ਆ। ਇਸ ਕਰਕੇ ਇਹ ਸਾਨੂੰ ਸਾਰਾ ਕੁਝ ਸੋਚ ਕੇ ਸਮਾਜਿਕ ਤੌਰ ਤੇ ਇਹ ਕੰਮ ਕਰਨਾ ਪਿਆ ਜੀ।
ਅੱਛਾ ਬਜ਼ੁਰਗੋ, ਬੜੀ ਜਦੋਂ ਕਹਿੰਦੇ ਵੀ ਸਿਰ ਤੋਂ ਪਾਣੀ ਲੰਘ ਜਾਂਦਾ, ਫਿਰ ਬੰਦੇ ਨੂੰ ਕੋਈ ਸਖਤ ਫੈਸਲਾ ਲੈਣਾ ਪੈਂਦਾ ਹੈ। ਪਿਛਲੇ ਸਮੇਂ ਦਾ ਦੌਰ ਤੁਸੀਂ ਦੇਖਣ ਤੋਂ ਬਾਅਦ ਹੀ ਇਹ ਤੁਹਾਨੂੰ ਲੱਗਾ ਵੀ?
ਹਾਂਜੀ, ਅੱਜ ਤੋਂ ਕੁਝ 5-7 ਸਾਲ ਪਹਿਲਾਂ ਇੱਕ ਕੇਸ ਇਦਾਂ ਹੋਇਆ ਸੀਗਾ। ਉਹਦੇ ਵਿੱਚ ਪੰਚਾਇਤ ਨੂੰ ਵੀ, ਲੜਕੀ ਵਾਲੇ ਨੂੰ ਵੀ, ਲੜਕੇ ਵਾਲੇ ਨੂੰ ਵੀ ਥਾਣੇ ਤੱਕ ਜਾਣਾ ਪਿਆ। ਉੱਥੇ ਜਾ ਕੇ ਅਸੀਂ ਇਹ ਦੇਖਿਆ ਕਿ ਉਹ ਜਿਹੜਾ ਵੀ ਕੇਸ ਹੋਇਆ, ਉਹਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਉਹਨਾਂ ਨਿਆਣਿਆਂ ਨਾਲ ਸਹਿਮਤੀ ਦੇ ਕਾਰਨ ਹੋਇਆ। ਅਗਰ ਜੇ ਉਹਨਾਂ ਦੇ ਪਰਿਵਾਰ ਦੇ ਚਾਚਾ, ਚਾਚੀ ਜਾਂ ਭਰਜਾਈ ਉਹਨਾਂ ਨੂੰ ਇਹ ਸਹਿਮਤੀ ਨਾ ਦਿੰਦੇ, ਤਾਂ ਹੋ ਸਕਦਾ ਉਹ ਬੱਚੇ ਇਹ ਕਦਮ ਨਾ ਚੱਕਦੇ। ਇਸ ਕਰਕੇ ਸਾਨੂੰ ਬਾਅਦ ਵਿੱਚ ਪਤਾ ਲੱਗਾ ਨਾ, ਜਦੋਂ ਅਸੀਂ ਵੀ ਪੰਚਾਇਤ ਦੇ ਤੌਰ ਤੇ ਅਸੀਂ ਥਾਣੇ ਗਏ, ਉਦੋਂ ਗੱਲਾਂ ਉਹ ਸਾਹਮਣੇ ਆਈਆਂ ਕਿ ਇਹਨਾਂ ਦੋ ਬੱਚਿਆਂ ਨੇ ਜਿਹੜਾ ਆਪਸ ਵਿੱਚ ਵਿਆਹ ਕਰਾਇਆ, ਮਾਪਿਆਂ ਤੋਂ ਬਾਹਰ ਹੋ ਕੇ ਕਰਾਇਆ ਔਰ ਆਪਣੇ ਕਿਸੇ ਨਾ ਕਿਸੇ ਨੇੜਲੇ ਸਾਕ ਸੰਬੰਧੀ ਜਾਂ ਆਪਣੇ ਚਾਚੇ ਤਾਏ ਦੀ ਸ਼ਮੂਲੀਅਤ ਹੋਣ ਕਰਕੇ ਉਹਨਾਂ ਨੇ ਉਹਨਾਂ ਬੱਚਿਆਂ ਨੂੰ ਹਲਾਸ਼ੇਰੀ ਦਿੱਤੀ, ਤਾਂ ਉਹ ਨਹੀਂ ਇਸ ਨੌਬਤ ਤੇ ਆਏ।
ਅੱਛਾ ਸਰਪੰਚ ਸਾਹਿਬ, ਸਮਾਜਿਕ ਬਾਈਕਾਟ ਦੀ ਗੱਲ ਕੀਤੀ ਹੈ, ਕੱਲ੍ਹ ਨੂੰ ਕੋਈ ਵੀ ਇਦਾਂ ਦਾ ਘਟਨਾ ਵਾਪਰ ਜਾਂਦੀ ਹੈ, ਉਹਨਾਂ ਦਾ ਰਾਈਟ ਹੈ ਜਿੱਥੇ ਮਰਜ਼ੀ ਵਿਆਹ ਕਰਵਾਉਣ, ਕਾਨੂੰਨ ਉਹਨਾਂ ਨੂੰ ਇਜਾਜ਼ਤ ਦਿੰਦਾ ਹੈ, ਅਸੀਂ ਇਸ ਚੀਜ਼ ਦੀ ਵਿਰੋਧਤਾ ਨਹੀਂ ਕਰਦੇ। ਪਰ ਜਦੋਂ ਤੁਸੀਂ ਹੁਣ ਸਮਾਜਿਕ ਤੌਰ ਦੇ ਉੱਤੇ ਕਹਿ ਦਿੱਤਾ ਸੀ ਬਾਈਕਾਟ ਕਰਨਾ ਹੈ, ਕੱਲ੍ਹ ਨੂੰ ਉਹ ਪਰਿਵਾਰ ਪਿੰਡ ਦੇ ਵਿੱਚ ਕੋਈ ਫੰਕਸ਼ਨ ਕਰਨਾ ਹੈ, ਪਿੰਡ ਦੇ ਵਿੱਚ 100 ਸਾਂਝਾ ਭਾਂਡਾ ਠੀਕਰ ਹੁੰਦਾ ਹੈ, 100 ਇੱਕ ਦੂਜੇ ਨੂੰ ਰਿਸ਼ਤੇਦਾਰੀਆਂ ਦੇ ਤੌਰ ਦੇ ਉੱਤੇ ਬੁਲਾਉਣਾ ਹੁੰਦਾ ਘਰਾਂ ਦੇ ਵਿੱਚ, ਜਾਂ ਆਂਢੀਆਂ ਗੁਆਂਢੀਆਂ ਨੂੰ ਸੱਦਣਾ ਹੁੰਦਾ, ਪਿੰਡ ਦੇ ਤੌਰ ਦੇ ਉੱਤੇ ਵਰਤਣਾ ਹੁੰਦਾ, ਤਾਂ ਸਮਾਜਿਕ ਤੌਰ ਦੇ ਉੱਤੇ ਮਤਲਬ ਇਹੀ ਸਮਝੀਏ ਵੀ ਕੱਲ੍ਹ ਨੂੰ ਜੇਕਰ ਉਹਨਾਂ ਨੇ ਮੰਨ ਲਓ ਘਰ ਦੇ ਵਿੱਚ ਕੋਈ ਧਾਰਮਿਕ ਫੰਕਸ਼ਨ ਕਰਾਉਣਾ ਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਕਹਿ ਲਈਏ, ਧਰਮਸ਼ਾਲਾ ਤੋਂ ਸਮਾਨ ਵੀ ਨਹੀਂ ਵਰਤਣ ਦਿੱਤਾ ਜਾਊਗਾ?
ਬਿਲਕੁਲ ਜੀ, ਪੂਰਨ ਬਾਈਕਾਟ ਹੋਵੇਗਾ ਜੀ। ਇਹ ਜਿਹੜਾ ਅਸੀਂ ਮਤਾ ਪਾਇਆ, ਇਹ ਪਿੰਡ ਦੇ ਭਲੇ ਵਾਸਤੇ ਪਾਇਆ ਜੀ। ਮੈਂ ਬਕਾਇਦਾ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਬਕਾਇਦਾ ਅਨਾਉਂਸਮੈਂਟ 'ਚ ਇਹ ਗੱਲ ਕਹੀ, ਜਿਹੜਾ ਬੰਦਾ ਪਿੰਡ ਦੇ ਭਲੇ ਵਾਸਤੇ ਨਹੀਂ ਖੜ ਸਕਦਾ, ਉਹ 5 ਸਾਲ ਤੱਕ ਸਾਡੇ ਕੋਲ ਨਾ ਆਵੇ। ਕਿਉਂਕਿ ਇਹਦੇ ਵਿੱਚ ਕੋਈ ਪੰਚਾਇਤ ਦਾ ਕੱਲੀ ਦਾ ਭਲਾ ਨਹੀਂ, ਕਿਸੇ ਹੋਰ ਮੈਂਬਰ ਦਾ ਭਲਾ ਨਹੀਂ, ਇਹ ਸਾਰੇ ਪਿੰਡ ਵਾਸਤੇ ਸਾਂਝਾ ਭਲਾ ਵੀ ਕੱਲ੍ਹ ਨੂੰ ਕਿਸੇ ਦਾ ਵੀ ਹੋਵੇ, ਸਾਡੇ ਧੀਆਂ ਪੁੱਤਰ ਆ, ਕਿਸੇ ਦੇ ਘਰ ਵੀ ਇਦਾਂ ਦੀ ਗੱਲਬਾਤ ਹੁੰਦੀ ਆ, ਉਹਦੇ ਵਿੱਚ ਸਾਨੂੰ ਵੀ ਸ਼ਰਮ ਆ। ਪਰ ਜੇ ਅਸੀਂ ਥੋੜਾ ਬਹੁਤਾ ਇਹ ਸੋਚੀਏ ਵੀ ਜੋ ਹੋਇਆ ਗਲਤ ਹੋਇਆ, ਤੇ ਅਸੀਂ ਜੇ ਸਾਡੀ ਪੰਚਾਇਤ ਨਾਲ ਜਾਂ ਸਾਡੇ ਪੂਰੇ ਨਗਰ ਨਾਲ ਉਹ ਵੀ ਬੰਦੇ ਖੜ ਜਾਂਦੇ ਆ ਕੇ, ਤੇ ਸਾਰਾ ਕੁਝ ਹੁੰਦਾ। ਇਹ ਬਕਾਇਦਾ ਇਹ ਕੁਝ 15 ਕੁ ਪਰਿਵਾਰ ਹੈਗੇ ਜੀ, ਸਾਰਾ ਪਿੰਡ ਇੱਕ ਪਾਸੇ, 15 ਕੁ ਪਰਿਵਾਰ ਜਿਹੜੇ ਆ ਉਹ ਨਹੀਂ ਆਏ। ਉਹਨਾਂ ਨੂੰ ਬਕਾਇਦਾ ਕਹਿ ਦਿੱਤਾ ਗਿਆ ਜੀ 5 ਸਾਲ ਸਰਪੰਚ ਕੋਲ ਮੋਹਰ ਨਹੀਂ ਲਵਾਉਣੀ। ਲੰਬੜਦਾਰਾਂ ਨੂੰ ਕਹਿ ਦਿੱਤਾ ਜੀ ਇਹਨਾਂ ਦੇ ਮੋਹਰ ਨਹੀਂ ਲਾਉਣੀ ਹੈਗੀ, ਕਿਉਂਕਿ ਇਸ ਕਰਕੇ
ਪਰ ਉਹ ਤਾਂ ਕਾਨੂੰਨੀ ਰਾਈਟ ਹੈਗਾ ਨਾ, ਸਰਪੰਚ ਤੋਂ ਕੰਮ ਲੈ ਸਕਦੇ ਨੇ।
ਸਰਪੰਚ ਨੇ ਜੇ ਇਹ ਮਤਾ ਕੀਤਾ, ਇਹ ਸਾਰੇ ਪਿੰਡ ਵਾਸਤੇ ਕੀਤਾ ਨਾ, ਵੀ ਸਾਰਿਆਂ ਦੇ ਭਲੇ ਵਾਸਤੇ। ਮੰਨ ਲਓ ਕੱਲ੍ਹ ਨੂੰ ਉਹਨਾਂ ਦੇ ਪਰਿਵਾਰਾਂ 'ਚ ਕੋਈ ਘਟਨਾ ਹੋ ਜਾਂਦੀ ਆ, ਜਿਹੜੇ ਇਸ ਪੰਚਾਇਤ ਦੇ ਕਹਿਣ ਤੇ ਸਾਡੇ ਮਤੇ ਵਿੱਚ ਨਹੀਂ ਆਏ, ਉਹਨਾਂ ਦਾ ਹੱਕ ਨਹੀਂ ਬਣਦਾ ਜੀ, ਕਿਉਂਕਿ ਸਾਡਾ ਫਰਜ਼ ਹੀ ਕਹਿਣਾ, ਹੁਣ ਮੰਨਣਾ ਨਹੀਂ ਮੰਨਣਾ ਉਹਨਾਂ ਦਾ ਮਸਲਾ।
ਪਰ ਜਿਵੇਂ ਤੁਸੀਂ ਸਰਪੰਚ ਹੋ, ਤੁਹਾਡੀ ਇੱਕ ਜ਼ਿੰਮੇਵਾਰੀ ਬਣ ਗਈ ਹਰ ਬੰਦੇ ਨੂੰ ਵੈਰੀਫਾਈ ਕਰਨਾ, ਹਰ ਬੰਦੇ ਦੇ ਉੱਤੇ ਚੰਗਾ ਸਹੀ ਹੈ ਤੇ ਸਹੀ ਲਿਖਣਾ, ਜੇ ਗਲਤ ਹੈ ਤੇ ਗਲਤ ਵੈਰੀਫਾਈ ਕਰਨਾ। ਕੱਲ੍ਹ ਨੂੰ ਕਿਸੇ ਦੀ ਇਨਕੁਆਇਰੀ ਆਉਂਦੀ ਹੈ, ਕਿਸੇ ਦਾ ਕੋਈ ਕਾਨੂੰਨੀ ਪੱਖ ਤੋਂ ਕੋਈ ਪੇਪਰ ਸਾਈਨ ਕਰਨਾ, ਤਾਂ ਉਹ ਤਾਂ ਰਾਈਟ ਹੈ ਉਹਨਾਂ ਦਾ ਤੁਹਾਡੇ ਤੋਂ ਕਰਵਾਉਣ। ਪਰ ਤੁਸੀਂ ਜਦੋਂ ਆਪਣੇ ਉੱਤੇ ਅੜ ਗਏ ਹੋ ਵੀ ਆਪਣੇ ਫੈਸਲੇ ਉੱਤੇ ਅਟੱਲ ਹੈ ਪੰਚਾਇਤ ਵੀ ਅਸੀਂ ਨਹੀਂ ਕਰਨਾ, ਅਗਲੇ ਹਾਇਰ ਅਥਾਰਟੀ ਤੋਂ ਜਾਣ, ਤੁਹਾਡੇ ਦੇ ਉੱਤੇ ਕੋਈ ਐਕਸ਼ਨ ਹੋ ਸਕਦਾ?
ਸਰ, ਇਦਾਂ ਆ, ਇਹਦਾ ਮਤਲਬ ਉਹਨਾਂ ਦੀ ਮਨਸ਼ਾ ਮਾੜੀ ਆ। ਉਹ ਇਹ ਕਹਿਣਾ ਚਾਹੁੰਦੇ ਪਿੰਡ 'ਚ ਗੰਦ ਪਿਆ ਰਵੇ, ਜੋ ਚੱਲਦਾ ਇਦਾਂ ਚੱਲੇ। ਇਦਾਂ ਦੇ ਬੰਦੇ ਦੋ ਚਾਰ ਵਿੱਚੋਂ ਸਾਨੂੰ ਕਹਿ ਚੁੱਕੇ ਆ ਜੀ, ਕਹਿੰਦੇ ਬਾਕੀ ਪਿੰਡਾਂ 'ਚ ਵੀ ਤਾਂ ਹੁੰਦਾ ਹੀ ਆ। ਹੁਣ ਜੇਕਰ ਸਾਡੇ ਘਰ ਦੇ ਮੂਹਰੇ ਗੰਦ ਪਿਆ, ਉਹਨੂੰ ਚੱਕਣਾ ਸਾਨੂੰ ਹੀ ਪੈਣਾ ਜੀ। ਬਿਲਕੁਲ। ਤੇ ਜੇ ਸਾਡੇ ਨਗਰ 'ਚ ਗੰਦ ਆ ਤੇ ਅਸੀਂ ਸਾਂਭਣਾ ਜੀ। ਅਸੀਂ ਬਾਕੀ ਪਿੰਡਾਂ ਦੀਆਂ ਉਦਾਹਰਨਾਂ ਕਾਹਤੋਂ ਦੇਣੀਆਂ? ਬਿਲਕੁਲ। ਇਸ ਕਰਕੇ ਅਸੀਂ ਪਿੰਡ ਦੇ ਹੱਕ 'ਚ ਇਹ ਫੈਸਲਾ ਲਿਆ ਜੀ। ਇਸ ਕਰਕੇ ਇਹ ਸਾਨੂੰ ਬੋਲਣਾ ਪਿਆ। ਚਲੋ ਮੋਹਰ ਲਾਉਣੀ ਜਾਂ ਨਹੀਂ ਲਾਉਣੀ, ਉਹ ਬਾਅਦ ਦੀਆਂ ਗੱਲਾਂ। ਪਰ ਉਹ ਬੰਦੇ ਇਹ ਚਾਹੁੰਦੇ ਆ ਵੀ ਇਹ ਜਿਹੜਾ ਕੰਮ ਹੁੰਦਾ, ਇਹ ਇਦਾਂ ਹੀ ਹੁੰਦਾ ਰਵੇ। ਪਰ ਅਸੀਂ ਜਿਹੜਾ ਕਦਮ ਚੱਕਿਆ ਜੀ, ਅਸੀਂ ਕਹਿੰਦੇ ਕਿਸੇ ਦੇ ਧੀ ਪੁੱਤ ਨਾਲ ਅੱਗੇ ਤੋਂ ਇਦਾਂ ਦਾ ਕੰਮ ਨਾ ਹੋਵੇ, ਕਿਸੇ ਦੇ ਪਰਿਵਾਰ ਨਾਲ ਨਾ ਹੋਵੇ। ਬੜੇ ਔਖੇ ਧੀਆਂ ਪੁੱਤਰ ਪਲਦੇ ਆ ਜੀ, ਪੜ੍ਹਾਉਂਦੇ ਆ, ਲਿਖਾਉਂਦੇ ਆ, ਪਾਲਦੇ ਆ। ਜੇ ਪੁੱਤਰ ਧੀ 20 ਸਾਲ ਦਾ ਹੋ ਕੇ ਮੱਥੇ ਕਲੰਕ ਮੜ੍ਹ ਜਾਏ ਜੀ, ਐਸੇ ਧੀ ਪੁੱਤ ਤੋਂ ਕੁਝ ਨਹੀਂ ਲੈਣਾ ਜੀ। ਇਹ ਕਿਉਂਕਿ ਸਰਪੰਚ ਅਸੀਂ ਹੁਣ ਬਣੇ, ਅਸੀਂ ਪਹਿਲਾਂ ਤੋਂ ਵੀ ਇਹ ਗੱਲਾਂ ਕਰਦੇ ਆਏ ਆ ਜੀ।
ਬੀਬੀਆਂ ਵੀ ਹੈਗੀਆਂ ਨੇ। ਬੀਬੀ ਜੀ, ਕਿਵੇਂ ਤੁਸੀਂ ਦੇਖਦੇ ਹੋ, ਸਾਰੀ ਉਮਰ ਇਸ ਪਿੰਡ ਦੇ ਵਿੱਚ ਲੰਘ ਗਈ, ਹੱਥੀਂ ਸਾਰੀ ਕਿਰਤ ਵੀ ਕੀਤੀ, ਅੱਜ ਇੰਨੀ ਨੌਬਤ ਆ ਗਈ ਵੀ ਇਦਾਂ ਦਾ ਫੈਸਲਾ ਪਿੰਡ ਵਾਲਿਆਂ ਨੂੰ ਲੈਣਾ ਪੈ ਗਿਆ, ਪੰਚਾਇਤ ਨੂੰ। ਕਿਵੇਂ ਦੇਖਦੇ ਹੋ ਤੁਸੀਂ ਫੈਸਲੇ ਨੂੰ?
ਦੇਖੋ ਜੀ, ਦੇਖ ਦੇਖ ਕੇ ਧੀਆਂ ਪੁੱਤ ਸਾਰੇ ਖਰਾਬ ਹੁੰਦੇ ਇੱਕ ਦੂਜੇ ਵੱਲ। ਤੇ ਇਹ ਤਾਂ ਸਾਨੂੰ ਬਹੁਤ ਚੰਗਾ ਲੱਗਦਾ ਵੀ ਜਿਹੜਾ ਸਰਪੰਚ ਸਾਹਿਬ ਨੇ ਇਹੋ ਜਿਹਾ ਫੈਸਲਾ ਲਿਆ। ਇਹੋ ਜਿਹੇ ਗਲਤ ਕੰਮ ਹੁੰਦੇ ਕਿਸੇ ਤੋਂ ਵੀ ਨਹੀਂ ਜਰ ਹੁੰਦੇ। ਜੇ ਅੱਜ ਕਿਸੇ ਦੇ ਬੱਚੇ ਨੇ ਕੀਤਾ, ਭਲਕੇ ਸਾਡੇ ਵੀ ਕਰਨਗੇ, ਸਾਡੇ ਵੀ ਬੱਚੇ ਆ। ਦੇਖ ਦੇਖ ਕੇ ਇੱਕ ਦੂਜੇ ਵੱਲ ਹਰੇਕ ਬੱਚਾ ਇਹੋ ਜਿਹਾ ਕਦਮ ਚੱਕਦਾ ਵੀ ਠੀਕ ਨਹੀਂ ਲੱਗਦਾ ਹੈਗਾ।
ਸਾਡੇ ਨਾਲ ਯੂਥ ਵੀ ਹੈਗਾ, ਉਹਨਾਂ ਦਾ ਵੀ ਪੱਖ ਜ਼ਰੂਰ ਲੈਣਾ ਚਾਹੂੰਗਾ, ਕਿਉਂਕਿ ਸਾਰੀ ਗੱਲ ਮਸਲਾ ਯੂਥ ਤੇ ਟਿਕਦਾ। ਯੂਥ ਕਿਵੇਂ ਦੇਖ ਰਿਹਾ ਪੰਚਾਇਤ ਦੇ ਇਸ ਫੈਸਲੇ ਨੂੰ? ਇਸ ਫੈਸਲੇ ਦੇ ਵਿੱਚ ਬਜ਼ੁਰਗ ਨੇ, ਬਜ਼ੁਰਗਾਂ ਦੇ ਵੱਲੋਂ ਫੈਸਲਾ ਆ ਗਿਆ, ਕਹਿੰਦੇ ਯੂਥ ਵੀ ਸ਼ਾਮਲ ਕੀਤਾ। ਤੁਸੀਂ ਨੌਜਵਾਨ ਹੋਣ ਦੇ ਨਾਤੇ ਕਿਵੇਂ ਦੇਖ ਰਹੇ ਹੋ ਇਸ ਫੈਸਲੇ ਨੂੰ?
ਬਹੁਤ ਵਧੀਆ ਫੈਸਲਾ ਲਿਆ ਜੀ ਸਰਪੰਚ ਸਾਹਿਬ ਨੇ। ਮੈਂ ਕਹਿੰਦਾ ਇੱਦਾਂ ਦੀਆਂ ਪੰਚਾਇਤਾਂ ਹਰੇਕ ਪਿੰਡ 'ਚ ਹੋਣ, ਜਿਹੜੀਆਂ ਅੱਗੇ ਆ ਕੇ ਸਮਾਜ ਸੇਵਾ, ਸਮਾਜ ਲਈ ਕੰਮ ਕਰਨ। ਹਰੇਕ ਬੰਦਾ ਅੱਜ ਕੱਲ੍ਹ ਵੋਟਾਂ ਪਿੱਛੇ ਜਾਂ ਆਪਣੀਆਂ ਪਾਰਟੀਆਂ ਪਿੱਛੇ ਲੜਦਾ। ਜੇ ਕਿਹੜਾ ਸਮਾਜ ਲਈ ਜਿਹੜੇ ਲੜਦੇ ਬੰਦੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਇੱਦਾਂ ਦੇ ਫੈਸਲੇ ਹਰੇਕ ਪਿੰਡ ਦੀ ਪੰਚਾਇਤ ਨੂੰ ਲੈਣੇ ਚਾਹੀਦੇ।
ਖੁਸ਼ ਨੌਜਵਾਨ ਖੁਸ਼ ਨੇ?
ਬਹੁਤ ਵਧੀਆ ਜੀ, ਬਹੁਤ ਖੁਸ਼ ਨੇ।
ਤਾਂ ਬੜੀ ਬੜੀ ਚੰਗੀ ਗੱਲ ਹੈ। ਅੱਛਾ, ਸਰਪੰਚ ਸਾਹਿਬ, ਤੁਸੀਂ ਇੱਕ ਹੋਰ ਮਤਾ ਪਾਸ ਕੀਤਾ ਹੈ ਵੀ ਪਿੰਡਾਂ ਦੇ ਵਿੱਚ ਤੁਸੀਂ ਆਪਣੇ ਜ਼ਮੀਨ ਨਹੀਂ ਦੇਣੀ ਪ੍ਰਵਾਸੀਆਂ ਨੂੰ ਜਾਂ ਇੱਕ ਵਿਸ਼ੇਸ਼ ਭਾਈਚਾਰੇ ਨੂੰ।
ਇਦਾਂ ਆ ਜੀ, ਤੁਸੀਂ ਦੇਖਿਆ ਜਿਹੜੇ ਪ੍ਰਵਾਸੀ ਆ, ਉਹ ਸਾਡੇ ਪੰਜਾਬੀਆਂ ਦੇ ਗਲ ਪੈਣ ਲੱਗ ਪਏ ਜੀ। ਉਹਦੇ ਮੱਦੇਨਜ਼ਰ ਇਹ ਵੀ ਸਾਡਾ ਸਾਂਝਾ ਹੀ ਫੈਸਲਾ ਸੀ ਕਿ ਪਿੰਡ ਦੇ ਵਿੱਚ ਜਾਂ ਪ੍ਰਵਾਸੀਆਂ ਨੂੰ ਨਾ ਤਾਂ ਘਰ ਦਿੱਤਾ ਜਾਊਗਾ ਮੁੱਲ, ਨਾ ਜ਼ਮੀਨ ਦਿੱਤੀ ਜਾਵੇਗੀ। ਇਹ ਵੀ ਮਤਾ ਪੰਚਾਇਤ ਦੇ ਵਿੱਚ ਪਾਸ ਹੋਇਆ ਜੀ।
ਅੱਛਾ।
ਤੇ ਬਹੁਮਤ ਦੇ ਨਾਲ ਪਾਸ ਹੋਇਆ ਜੀ, ਸਾਰੇ ਨਗਰ ਵੱਲੋਂ ਹੋਇਆ। ਕਿਉਂਕਿ ਜਿਹਦੇ ਵਿੱਚ ਨਗਰ ਦੀ ਭਲਾਈ ਆ, ਅਸੀਂ ਉਹ ਕੰਮ ਕਰਨਾ ਜੀ। ਜਿਹਦੇ ਵਿੱਚ ਨਗਰ ਵਾਸਤੇ ਸਾਡਾ ਕੋਈ ਮਾੜਾ ਮੈਸੇਜ ਆ, ਉਹ ਕੰਮ ਅਸੀਂ ਨਹੀਂ ਕਰਨਾ। ਕਿਉਂਕਿ ਸਾਰਿਆਂ ਨੂੰ ਪੁੱਛ ਕੇ ਹੀ ਅਸੀਂ ਜਿਹੜੇ ਵੀ ਫੈਸਲੇ ਲਏ ਆ, ਉਹ ਸਾਰਿਆਂ ਨੂੰ ਪੁੱਛ ਕੇ ਲਏ।
ਅੱਛਾ, ਪ੍ਰਵਾਸੀਆਂ ਵਾਲਾ ਜਿਹੜਾ ਫੈਸਲਾ ਲਿਆ, ਇਦਾਂ ਦੀ ਵੀ ਕੋਈ ਲੱਗਾ ਮਹਿਸੂਸ ਹੋਇਆ ਤੁਹਾਨੂੰ ਵੀ ਇਹ ਲੈਣਾ ਚਾਹੀਦਾ ਕੋਈ?
ਇਹ ਸਰ ਬੜੇ ਕਾਂਡ ਹੋਏ ਇਦਾਂ। ਹੁਣ ਸਾਡੇ ਪੰਜਾਬੀ ਤਾਂ ਬਾਹਰ ਜਾਈ ਜਾਂਦੇ ਜੀ, ਪ੍ਰਵਾਸੀ ਆ ਕੇ ਪਿੰਡਾਂ 'ਚ ਵਸੀ ਜਾਂਦੇ ਆ। ਕਈ ਪਿੰਡਾਂ 'ਚ ਤਾਂ ਪੰਚਾਇਤਾਂ ਪ੍ਰਵਾਸੀਆਂ ਦੀਆਂ ਬਣ ਗਈਆਂ। ਇਸ ਕਰਕੇ ਇਹ ਜ਼ਰੂਰੀ ਹੋ ਗਿਆ ਜੀ, ਇੰਨਾ ਕੁ ਤਾਂ ਸਾਨੂੰ ਕਰਨਾ ਪੈਣਾ ਇੱਕ ਪੰਜਾਬੀ ਹੋਣ ਦੇ ਨਾਤੇ। ਹਾਂਜੀ, ਇਸ ਕਰਕੇ।
ਬਜ਼ੁਰਗ ਵੀ ਕੁਝ ਕਹਿਣਾ ਚਾਹ ਰਹੇ ਸੀਗੇ, ਤੁਸੀਂ ਵੀ।
ਮੈਂ ਤਾਂ ਪਹਿਲੇ ਮਸਲੇ ਤੇ ਗੱਲ ਕਰਨੀ ਚਾਹੁੰਦਾ ਸੀਗਾ। ਚਲੋ ਠੀਕ ਆ, ਗੌਰਮੈਂਟ ਨੇ ਕਾਨੂੰਨ ਬਣਾਇਆ। ਅਸੀਂ ਜੇ ਸਮਾਜਿਕ ਤੌਰ ਤੇ ਗੱਲ ਕਰੀਏ, ਹਰ ਇੱਕ ਕਹਿੰਦਾ ਵੀ ਹੀਰ ਪੈਦਾ ਹੋਣੀ ਚਾਹੀਦੀ ਆ, ਪਰ ਨਹੀਂ, ਮੇਰੇ ਘਰ ਨਹੀਂ, ਗੁਆਂਢੀ ਦੇ ਘਰ ਹੀਰ ਜੰਮਣੀ ਚਾਹੀਦੀ ਆ। ਸ਼ਹੀਦ ਭਗਤ ਸਿੰਘ ਵੀ ਜੰਮਣਾ ਚਾਹੀਦਾ, ਪਰ ਸਾਡੇ ਘਰ ਨਾ ਪੈਦਾ ਹੋਵੇ, ਗੁਆਂਢੀ ਦੇ ਹੋਵੇ, ਦੂਸਰੇ ਦੇ ਘਰ ਹੋਵੇ। ਤੇ ਜਿਹਦੇ ਪਰਿਵਾਰ ਦੇ ਲਈ ਇਹ ਬੇਇੱਜ਼ਤੀ ਦਾ ਕਾਰਨ ਬਣਦਾ ਆ, ਉਹ ਕਈ ਸਾਲ ਆਪਣੇ ਰਿਸ਼ਤੇਦਾਰਾਂ ਨਾਲੋਂ ਟੁੱਟ ਜਾਂਦਾ ਆ।
ਬਿਲਕੁਲ।
ਠੀਕ ਆ ਜੀ, ਸਮਾਜ ਨਾਲੋਂ ਟੁੱਟ ਜਾਂਦਾ, ਅਟੈਂਸ਼ਨ 'ਚ ਚੱਲ ਜਾਂਦਾ ਆ। ਤੇ ਇਸ ਕਰਕੇ ਹਰ ਇੱਕ ਬਿਮਾਰੀ ਦਾ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਇਦਾਂ ਹੁੰਦੀ ਆਈ ਆ। ਪਿੰਡਾਂ 'ਚੋਂ ਛੇਕੇ ਜਾਂਦੇ ਸੀ ਬੰਦੇ, ਜਿਹੜੇ ਪਿੰਡ ਦੇ ਪੰਚਾਇਤ ਨੂੰ ਸਿਆਣੇ ਬੰਦਿਆਂ ਦਾ ਕਿਹਾ ਨਹੀਂ ਸੀ ਮੰਨਦੇ। ਠੀਕ ਹੈ ਜੀ, ਇਸ ਕਰਕੇ ਸਾਰੇ ਪਿੰਡ ਨੇ ਸਲਾਹ ਕਰਕੇ, ਤਾਂ ਕਿ ਆਉਣ ਵਾਲੇ ਕਿਸੇ ਸਾਡੇ ਪਰਿਵਾਰ ਦੀ ਬੇਇੱਜ਼ਤੀ ਨਾ ਹੋਵੇ, ਨਿਆਣੇ ਵੀ ਸਹੀ ਰਾਹ ਤੇ ਚੱਲਣ, ਇਸ ਕਰਕੇ ਸਾਡੀ ਪੰਚਾਇਤ ਨੂੰ ਤਾਂ ਸਾਰੇ ਪਿੰਡ ਨੂੰ ਮਜਬੂਰ ਹੋਣਾ ਪਿਆ।
ਅੱਛਾ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਕਿਹਾ ਵੀ ਬਾਈ ਸਰਪੰਚ ਸਾਹਿਬ ਨੇ ਦੱਸਿਆ ਵੀ ਗੁਆਂਢੀ ਗੁਆਂਢੀ ਦੇ ਘਰੇ ਵਿਆਹੇ ਹੋਏ ਵੀ ਕਹਿੰਦੇ ਇਦਾਂ ਦੀ ਨੌਬਤ ਆ ਗਈ ਪਿੰਡ ਦੇ ਵਿੱਚ, ਥਾਣੇ ਦੋਨਾਂ ਪਰਿਵਾਰਾਂ ਨੂੰ ਜਾਣਾ ਪੈਂਦਾ ਹੋਊਗਾ ਜਦੋਂ ਪਰਿਵਾਰ ਦੋ ਉੱਜੜਦੇ ਹਨਾ, ਪਿਛਲੇ ਵੀ ਉੱਜੜਦੇ, ਉਹ ਵੀ ਨਮੋਸ਼ੀ ਦਾ ਕਾਰਨ ਬਣਦਾ ਸੀ?
ਬਹੁਤ ਜ਼ਿਆਦਾ ਨਮੋਸ਼ੀ ਦਾ ਕਾਰਨ ਬਣਦਾ ਜੀ, ਬਹੁਤ ਜ਼ਿਆਦਾ। ਪਿੰਡ 'ਚ ਹਰੇਕ ਲਾਗੇ ਗੁਆਂਢੀ ਇੱਕ ਗੋਤ ਇੱਕ ਸਾਰਾ ਕੁਝ ਹੁੰਦਾ, ਭੈਣ ਭਰਾ ਹੁੰਦੇ ਸਾਰੇ, ਭੈਣ ਭਰਾ ਹੁਣ ਵਿਆਹ ਕਰਾਉਣ ਤਾਂ ਫੇਰ ਸਾਰੇ ਪਿੰਡ ਲਈ ਨਮੋਸ਼ੀ ਦੀ ਗੱਲ ਆ ਜੀ।
ਬਿਲਕੁਲ।
ਸਰਪੰਚ ਸਾਹਿਬ ਨੇ ਬਹੁਤ ਵਧੀਆ ਗੱਲ ਇਹ ਸਾਰੇ ਕੀਤੀ ਹੈ ਜੀ, ਜੋ ਵੀ ਕੀਤੀ।
ਤਾਂ ਬਿਲਕੁਲ ਇਹ ਇੱਕ ਵੱਡਾ ਫੈਸਲਾ ਲੈਣ ਵਾਸਤੇ ਥੋੜਾ ਜਦੋਂ ਤੁਹਾਡੇ ਨਾਲ ਆਵਾਮ ਨਾਲ ਹੋਵੇ ਤਾਂ ਮਤਾ ਜ਼ਰੂਰ ਪਾਸ ਕੀਤਾ ਗਿਆ। ਹਾਲਾਂਕਿ ਅਸੀਂ ਕਾਨੂੰਨੀ ਪੱਖ ਤੋਂ ਦੇਖਦੇ ਹਾਂ ਤੇ ਅਸੀਂ ਕਾਨੂੰਨੀ ਤੌਰ ਦੇ ਉੱਤੇ ਇਸ ਚੀਜ਼ ਨੂੰ ਕਦੀ ਵੀ ਨਹੀਂ ਰੋਕ ਸਕਦੇ ਵੀ ਕੋਈ ਕਿਸੇ ਦੇ ਨਾਲ ਜੇਕਰ ਵਿਆਹ ਕਰਾਉਣਾ ਚਾਹੁੰਦਾ ਤੇ ਅਸੀਂ ਉਹਨੂੰ ਰੋਕ ਦਈਏ। ਇੱਕ ਸਿੰਬੋਲਿਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਚਾਇਤ ਦੇ ਵੱਲੋਂ ਕਿ ਜੇਕਰ ਅਜਿਹਾ ਭਵਿੱਖ ਦੇ ਵਿੱਚ ਹੋਇਆ, ਕਿਉਂਕਿ ਅਜਿਹੀਆਂ ਘਟਨਾਵਾਂ ਦੇ ਨਾਲ ਪਿੰਡ ਦੇ ਵਿੱਚ ਉਹਨਾਂ ਦਾ ਤਰਕ ਹੈ ਕਿ ਵਿਵਾਦ ਛਿੜਦੇ ਨੇ, ਦੋ ਪਰਿਵਾਰ ਇੱਧਰ ਉੱਜੜਦੇ ਨੇ, ਦੋ ਪਰਿਵਾਰ ਪਿੱਛੇ ਉੱਜੜਦੇ ਨੇ, ਫਿਰ ਉਹ ਪਰਿਵਾਰਾਂ ਨੂੰ ਥਾਣਿਆਂ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਨੇ। ਇਸ ਕਰਕੇ ਜਿੱਥੇ ਇੱਕ ਪਾਸੇ ਪਿੰਡ ਦੀ ਬੇਇੱਜ਼ਤੀ ਹੁੰਦੀ ਹੈ, ਦੂਜੇ ਪਾਸੇ ਲੋਕ ਥਾਣਿਆਂ ਕਚਹਿਰੀਆਂ 'ਚ ਰੋਲਦੇ ਨੇ। ਤਾਂ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ ਪਿੰਡ ਦੇ ਵੱਲੋਂ ਸਮਾਜਿਕ ਬਾਈਕਾਟ ਦਾ ਇੱਕ ਫੈਸਲਾ ਲਿਆ ਗਿਆ। ਹਾਲਾਂਕਿ ਇਸ ਸਰਪੰਚ ਸਾਹਿਬ ਜਾਂ ਪੰਚਾਇਤ ਦਾ ਜਾਂ ਪਿੰਡ ਦੇ ਲੋਕਾਂ ਦਾ ਆਪਣਾ ਫੈਸਲਾ, ਅਸੀਂ ਇਸ ਫੈਸਲੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਜੇਕਰ ਕਹਿ ਲਈਏ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਅਜਿਹਾ ਕੁਝ ਨਹੀਂ ਹੈ। ਹਾਂ, ਇੱਕ ਪੰਚਾਇਤ ਨੇ ਆਪਣੇ ਪਿੰਡ ਦੀ ਬਿਹਤਰੀ ਦੇ ਲਈ ਜਿਹੜਾ ਕਦਮ ਚੁੱਕਿਆ ਹੈ, ਉਹ ਉਹਨਾਂ ਦੇ ਪਿੰਡ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ। ਹਾਂ, ਕਾਨੂੰਨੀ ਪੱਖ ਤੇ ਅਸੀਂ ਬਾਰ-ਬਾਰ ਕਹਿ ਰਹੇ ਕਿ ਅਸੀਂ ਕਿਸੇ ਨੂੰ ਵੀ ਕਿਸੇ ਨਾਲ ਵਿਆਹ ਕਰਾਉਣ ਤੋਂ ਨਹੀਂ ਰੋਕ ਸਕਦੇ, ਪਰ ਹਾਂ, ਜਦੋਂ ਫਿਰ ਪਿੰਡ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਪਰਿਵਾਰਾਂ ਨੂੰ ਥਾਣਿਆਂ ਕਚਹਿਰੀਆਂ ਦੇ ਵਿੱਚ ਜਾਂਦਾ ਹੈ, ਤਾਂ ਸਵਾਲ ਫਿਰ ਪੰਚਾਇਤਾਂ ਤੇ ਉੱਠਦੀਆਂ ਨੇ ਕਿ ਲੋਕ ਅੱਜ ਥਾਣਿਆਂ ਕਚਹਿਰੀਆਂ ਦੇ ਵਿੱਚ ਧੱਕੇ ਖਾ ਰਹੇ ਨੇ, ਸ਼ਾਇਦ ਕੋਈ ਸਰਪੰਚ ਜਾਂ ਪੰਚਾਇਤ ਦੇ ਵਿੱਚ ਕਮੀ ਹੈ। ਤਾਂ ਸ਼ਾਇਦ ਇਹੀ ਕਾਰਨ ਹੈ ਕਿ ਦੋ ਵੱਡੇ ਫੈਸਲੇ ਅੱਜ ਇਸ ਪਿੰਡ ਦੀ, ਕਲਾਰ ਪਿੰਡ ਦੀ ਪੰਚਾਇਤ ਦੇ ਵੱਲੋਂ ਲਏ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਫੈਸਲਿਆਂ ਦਾ ਕਿਸ ਤਰੀਕੇ ਦਾ ਅਸਰ ਹੋਵੇਗਾ, ਇਹ ਦੇਖਣਾ ਜ਼ਰੂਰ ਬਣਨਾ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।